ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗਿਆ ਜੀ ਅੱਜ ਦੀ। ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਆਪਾਂ ਛੋਲੇ, ਕਾਲੇ ਛੋਲੇ ਅੱਜ ਭਿਉਂਤੇ ਸੀਗੇ, ਉਹ ਤਾਂ ਬਸ ਵਧੀਆ ਹੋਏ ਪਏ ਨੇਗੇ ਪੋਲੇ ਪੋਲੇ। ਸਵੇਰੇ ਮੈਂ ਭਿਉਂਤੇ ਸੀਗੇ 10:30 ਵਜੇ, ਟਾਈਮ ਹੋ ਗਿਆ 4 ਵਜੇ ਦਾ। ਹੁਣ ਨਾ ਇਹਨਾਂ ਨੂੰ ਮੈਂ ਦੋ ਕੁ ਸੀਟੀਆਂ ਮਰਵਾ ਦੂੰਗੀ। ਰਿੰਨ ਕੇ ਨਾ ਆਪਾਂ ਸਬਜ਼ੀ ਬਣਾਵਾਂਗੇ ਅੱਜ। ਥੋੜਾ ਜਿਹਾ ਪਾਣੀ ਹੋਰ ਪਾ ਦਿੰਦੇ
ਨਹੀਂ, ਮੈਂ ਤਾਂ ਪੱਗ ਬੰਨਦਾ ਤੂੰ ਤਾਂ ਕਿਹੜਾ ਪਾ।
ਹੈ।
ਮੈਂ ਤਾਂ ਪੱਗ ਬੰਨ।
ਬੰਨ ਲਾ, ਕਾਲੀ ਜੀ ਬੰਨ ਲਾ। ਤੇ ਛੋਲੇ ਆਪਾਂ ਰਿੱਝਣੇ ਧਰ ਦਿਆਂਗੇ। ਚਲੋ ਦੋ ਕੁ ਸੀਟੀਆਂ ਮਰਵਾ ਲਾਂਗੇ, ਬਸ ਲਵਾ ਲਾਂਗੇ। ਥੋੜਾ ਜਿਹਾ ਪਾਣੀ ਗਰਮ ਹੋ ਜਾਂਦੇ, ਫਿਰ ਢੱਕਣ ਲਾਉਂਗੀ। ਆਪਣਾ ਕੁੱਕਰ ਆ ਥੋੜਾ ਜਿਹਾ ਜ਼ਿਆਦਾ ਛੋਟਾ ਬਾਉਣੀ ਆ, ਕੁੱਕਰ ਜ਼ਿਆਦਾ ਛੋਟਾ ਹੈਗਾ।
ਇਹ ਗਰਮੀ ਵਾਲੀ ਆਏ ਪਾ ਦੇ ਸਿਰ। ਨਹੀਂ ਨਹੀਂ, ਪ੍ਰੂਫ ਹੀ ਆ ਰਿਹਾ ਛੇਤੀ
ਰੂਪੀਆ ਰੇ।
ਦੇਖ ਕੇ ਆਉਂਗਾ।
ਤੇ ਇਹ ਨਾ ਪਾਣੀ ਫਿਰ ਜਦੋਂ ਆਪਾਂ ਜ਼ਿਆਦਾ ਪੈ ਜਾਂਦਾ ਥੋੜਾ ਜਿਹਾ, ਕੁੱਕਰ ਡਾ ਦਿੰਦੇ ਹਾਂ, ਬਾਹਰ ਪਾਣੀ ਉਬਲ ਕੇ ਬਾਹਰ ਆਉਣ ਲੱਗ ਜਾਂਦਾ ਗਾ। ਬਸ ਇਹ ਮੈਂ ਬਦਲੂੰਗੀ ਕੁੱਕਰ, ਜ਼ਿਆਦਾ ਛੋਟਾ ਆ ਗਿਆ। ਜਮੀ ਬਿਲਕੁਲ ਵੀ ਨਹੀਂ। ਜਿਵੇਂ ਅਸੀਂ ਚਾਰ ਕੁ ਜਣੇ ਸਬਜ਼ੀ ਫਿਰ ਵੀ ਨਾ ਆਪਾਂ ਮੂੰਗੀ ਮਾਂਗੀ ਦਾਲ ਧਰਦੇ ਹਾਂ ਜਿਵੇਂ, ਤਾਂ ਵੀ ਬਾਹਰ ਨਿਕਲ ਜਾਂਦੀ ਹੈ ਢੱਕਣ ਡਾਏ ਤੋਂ। ਚਲੋ ਇਹਨੂੰ ਸੇਕ ਲੱਗ ਜਾਂਦੇ ਨੇ, ਆਪਾਂ ਇਹਦੇ ਨਾਲ ਢੱਕ ਦਿੰਦੇ ਹੈਗੇ। ਲੂਣ ਆਪਾਂ ਭਿਉਣ ਵੇਲੇ ਵਿੱਚ ਪਾਤਾ ਸੀ ਪਹਿਲੀ। ਇੱਕ ਸਾਡੀਆਂ ਨਾ ਆਹ ਟੁੱਟ ਰਹੀਆਂ ਨੇਗੀਆਂ, ਇਹਦੀਆਂ ਟੰਗਾਂ ਜੀਆਂ ਚੀਜ਼ ਐ ਡਿੱਗ ਜਾਂਦੀ ਹੈਗੀ, ਨਵੀਆਂ ਲਿਆਉਣ ਵਾਲੀਆਂ ਪੈਣਗੀਆਂ ਇਹ। ਦੂਸਰੀ ਤਾਂ ਜਮੀ ਟੁੱਟੀ ਪਈ ਆ। ਉਹ ਕਿੱਧਰ ਵਗ ਗਈ ਟੰਗ ਜੀ? ਲੋ ਜੀ, ਆਪਣੇ ਛੋਲਿਆਂ ਨੂੰ ਹਜੇ ਬਾਲੀ ਵੀ ਨਹੀਂ ਆਈ ਸੀ ਪਾਣੀ ਨੂੰ। ਆਪਣੇ ਨਾ ਗਲੀ 'ਚ ਪਾਈਪਾਂ ਪਾਉਣਗੇ ਟੂਟੀ ਵਾਲੀਆਂ, ਅੱਜ ਪੱਟੀ ਜਾਂਦੇ ਨੇਗੇ, ਉਹ ਆਏ ਨੇਗੇ ਉਹਨਾਂ ਨੇ ਟੂਟੀਆਂ ਵਾਲਿਆਂ ਨੇ ਕੋਈ ਹਨਾ ਬੰਦੇ ਰੱਖੇ ਲਾਏ ਹੋਏ ਨੇਗੇ ਪਾਈਪਾਂ ਗਲੀ ਪੱਟਣ ਵਾਸਤੇ ਆਪਣੀ ਚੋਂ ਪਾਈਪਾਂ ਪੈਣਗੀਆਂ ਨਵੀਆਂ ਟੂਟੀਆਂ ਦੀਆਂ। ਤੇ ਉਹ ਕਹਿੰਦੇ ਚਾਹ ਬਣਾ ਦਿਓ ਥੋੜੀ ਜਿਹੀ, ਪੰਜ ਜਾਣੇ ਨੇ ਉਹ। ਚੱਲ ਮੈਂ ਕਿਹਾ ਬਣਾ ਦਿੰਦੇ ਹਾਂ ਹਨਾ, ਪੁੰਨ ਹੁੰਦਾ ਚਾਹ ਦਾ ਤਾਂ। ਮੈਂ ਕਿਹਾ ਚਾਹ ਧਰ ਦਿੰਦੇ ਹਾਂ, ਚੱਲ ਪਹਿਲਾਂ ਬਣਾ ਦਿੰਦੇ ਹਾਂ, ਮਿੱਠਾ ਵੀ ਨਾ ਘੱਟ ਜੇ ਪੈ ਜੇ ਬਾਹਲਾ।
ਡੈਡੀ, ਫਿਰ ਸੜਕ ਵੀ ਪੱਟਣਗੇ ਹੈ ਡੈਡੀ? ਸੜਕ ਵੀ ਪੱਟਣਗੇ ਫਿਰ?
ਸੜਕ ਤਾਂ ਨਹੀਂ ਪੱਟਦੇ,
ਦਲਜੀਤ ਕੇ
ਗਲੀਆਂ ਪੱਟਣਗੇ।
ਸੜਕ ਵੀ ਪੱਟਣਗੇ।
ਫਿਰ ਬਈਆਂ ਬਣਨਗੀਆਂ, ਕਹਿੰਦੇ ਕਿ ਨਵੀਆਂ ਪਾਈਪਾਂ ਪਾ ਦਈਏ, ਫਿਰ ਆਪਣੀ ਬੀਹੀ ਕੱਚੀ ਨਹੀਂ, ਫਿਰ ਨਵੀਆਂ ਬਣਨਗੀਆਂ।
ਕੌਣ ਕਹਿੰਦਾ ਗਾ?
ਆਹ ਤਾਂ ਡੈਡੀ ਕਹਿੰਦਾ, ਚੌਕੀਦਾਰ ਕਹਿੰਦਾ ਸੀ ਬੀਆਂ ਬਣਨਗੀਆਂ, ਫਿਰ ਆਪਣੀ ਵੀ ਤਾਂ ਨਰਕ ਨਿਕਲ ਜੂ ਜੇ ਬਣ ਗਈ।
ਲਾ ਕਿੱਥੇ ਲਾ ਕਿੱਥੇ?
ਹੂੰ ਲੈ ਕੀ ਆਈ ਤੈਨੂੰ ਕਿੱਥੋਂ ਥਿਆਈ ਸੀ ਉਦੋਂ ਇਲਾਇਚੀਆਂ ਵਾਲੀ ਡੱਬੀ? ਆ ਪਈ।
ਮੰਮੀ ਸ਼ਰਬਾ ਦੇ।
ਪਾਉਣੀ ਆ ਬਸ, ਦੋ ਕੁ ਇਲਾਇਚੀਆਂ ਪਾ ਦਿੰਦੇ ਵਿੱਚ, ਸਵਾਦ ਜੀ ਹੋ ਜੂਗੀ। ਦੋ ਲੌਂਗ, ਦੋ ਇਲਾਇਚੀਆਂ ਪਾ ਦਿੰਦੇ ਆ। ਲਓ ਜੀ, ਚਾਹ ਬਣਾ ਕੇ ਆਪਾਂ ਫੜਾਤੀ। ਹੁਣ ਛੋਲੇ ਧਰਤੇ ਰਿੱਝਣੇ ਆਪਾਂ ਗੈਸ ਤੇ। ਤੇ ਮੈਂ ਅੱਜ ਬਣਾਉਂਦੀ ਸੀ ਆਪਣਾ ਸੂਟ ਆਪਦਾ, ਤੇ ਹੁਣ ਲਾਈਟ ਵਗ ਗਈ। ਸਲਵਾਰ ਤਾਂ ਮੈਂ ਕਰਤੀ ਸੀਗੀ ਤਿਆਰ, ਸਲਵਾਰ ਤਾਂ ਮੈਂ ਤਿਆਰ ਕਰ ਲਈ ਸੀਗੀ ਦੁਪਹਿਰੇ ਦੁਪਹਿਰੇ। ਇਸ ਤਰ੍ਹਾਂ ਥੋੜ੍ਹੀ ਜਿਹੀ ਹੌਲੀ ਜਿਹੀ ਬਣਾਈ ਹੈ ਵੈਸੇ ਅੱਜ ਐਤਕੀ ਮੈਂ ਸਟੇਟ ਸਲਵਾਰ ਨਹੀਂ ਬਣਾਈ। ਤੇ ਇਹ ਆਪਣਾ ਕਮੀਜ਼ ਦੀ ਇੱਕ ਪੱਲਾ ਗਾ, ਫਿੱਕਾ ਜਿਹਾ ਹੀ ਸੂਟ ਆ ਜਮੀ। ਤੇ ਇਹ ਮੈਂ ਲੈਸ ਇੱਥੋਂ ਹੁਣ ਦੁਕਾਨ ਤੋਂ ਰੈਡੀ ਨਾਲ ਜਾ ਕੇ ਲੈ ਕੇ ਆਈ ਹਾਂ, ਥੋੜ੍ਹੀ ਜਿਹੀ ਤਾਂ ਮਿਲਦੀ ਵੀ ਆ ਵੈਸੇ। ਤੇ ਮੈਂ ਗਲੇ ਤੇ ਡਿਜ਼ਾਈਨ ਬਣਾਉਂਦੀ ਸੀਗੀ, ਕੰਘਾ ਵੀ ਉੱਤੇ ਸੁੱਟ ਗਿਆ ਜੋਤ ਸਿਰ ਬਹਾ ਕੇ। ਤੇ ਇਸ ਤਰ੍ਹਾਂ ਨਾ ਪੱਟੀ ਜਿਹੀ ਲਾ ਕੇ ਵਿੱਚ ਆਪਾਂ ਇਹ ਲੈਸ ਪਾਵਾਂਗੇ ਬਾਹਰਲੇ ਪਾਸੇ ਇੱਥੇ। ਚੱਲ ਇੰਨੇ ਨਾਲ ਨਾ ਗਲੇ ਤੇ ਡਿਜ਼ਾਈਨ ਜਿਹਾ ਬਣ ਜੂਗਾ। ਬਾਹਲਾ ਸਾਦਾ ਜਿਹਾ ਸੂਟ ਇੱਕ ਤਾਂ ਮੈਂ ਕਿਹਾ ਚੱਲ ਊਂ ਕਲਰ ਬਾਹਲਾ ਫਿੱਕਾ ਗਾ, ਡਿਜ਼ਾਈਨ ਜਿਹਾ ਬਣਾ ਲਾਂਗੇ ਗਲੇ ਤੇ ਆਪਾਂ ਇਸ ਤਰ੍ਹਾਂ। ਤੇ ਹੁਣ ਮੈਂ ਥੋੜ੍ਹੀ ਜਿਹੀ ਪੱਟੀ ਜਿਹੀ ਲਾਈ ਸੀਗੀ, ਫਿਰ ਲਾਈਟ ਚਲੀ ਗਈ। ਇਹ ਰੇਵ ਲੀਰ ਕੱਟ ਕੇ ਆਪਾਂ ਪ੍ਰੈਸ ਕਰਕੇ ਫਿਰ ਲਾਈ ਹੈਗੀ। ਤੇ ਹੁਣ ਆਪਾਂ ਬਸ ਹੁਣ ਨਹੀਂ ਇਸ ਤੋਂ ਬਾਅਦ ਬੈਠਾ ਜਾਣਾ ਹੈਗਾ, 4:30 ਹੋਣ ਵਾਲੇ ਨੇਗੇ, 20 ਮਿੰਟ ਹੋ ਗਏ। ਹੁਣ ਮੈਂ ਨਾ ਤੜਕਾ ਚੀਰਦੀ ਹਾਂ ਛੋਲਿਆਂ ਦੀ ਦਾਲ ਬਣਾਉਣ ਕਰਕੇ। ਛੋਲਿਆਂ ਦੀ ਦਾਲ ਕਰਕੇ ਫਿਰ ਹੈ ਨਾ ਵਾਹਵਾ ਲਸਣ ਲੁਸਣ ਜਿਹਾ ਛਿੱਲ ਕੇ ਗੰਢੇ ਪਾਵਾਂਗੇ, ਤਿੰਨ ਚਾਰ ਲਸਣ ਪਾਵਾਂਗੇ ਤੇ ਉਹ ਕਰ ਲਾਂਗੇ। ਫਿਰ ਮਸਾਲਾ ਰਗੜ ਦੂੰਗੀ, ਫਿਰ ਇਹਨੇ ਮੇਰਾ ਨਾ 5:30 ਧਾਰਾਂ ਦਾ ਟਾਈਮ ਹੋ ਜਾਊਗਾ। ਇੰਨੇ ਆਪਾਂ ਤੜਕਾ ਚੀਰ ਕੇ ਰੱਖ ਲਈਏ, ਛੋਲੇ ਰਿੱਝਦੇ ਰਿੱਝਦੇ। ਉੱਪਰ ਨੇ ਗਏ ਗੰਢੇ, ਚੱਕੇ ਨਹੀਂ ਜਾਂਦੇ। ਲਓ ਜੀ, ਇਹ ਟਮਾਟਰ ਹੋ ਗਿਆ, ਲਸਣ ਦਾ ਗੰਢਾ ਤੇ ਗੰਢੇ ਚਾਰ। ਇੱਕ ਆਹ ਟੋਕਰੀ 'ਚ ਪਏ ਆ ਗੰਢੇ, ਹਰਮਨ ਦੇ ਦੋ 'ਚ ਕਰਤੇ ਕੁਛ, ਉਹ 'ਚੋਂ ਦੇਖਦੀ ਆ ਮੈਂ, ਗੰਢੇ ਵੀ ਲੈਣ ਵਾਲੇ ਖਤਮ ਹੋਏ ਪਏ ਆ। ਤੇ ਚੀਰ ਦਿਆਂਗੇ ਆਪਾਂ ਤੜਕਾ ਹੁਣ। ਇਹ ਚੱਕ ਲੈਂਦੇ ਕਰਦ, ਮਧਾਣੀ ਨਾਲ ਲਾਈ ਹੋਈ ਕਰਦ। ਤੇ ਛੋਲਿਆਂ ਨੂੰ ਉਬਾਲਾ ਆ ਗਿਆ, ਰਿੱਝੀ ਜਾਂਦੇ ਨੇਗੇ। ਦੇਖਦੀ ਆ ਮੈਂ ਇਹਨੂੰ ਢੱਕਣ ਡਾ ਦਿੰਦੀ ਹੈਗੀ, ਫਿਰ ਸੀਟੀਆਂ ਨਾਲ ਵਧੀਆ ਛੇਤੀ ਰਿੱਝਣਗੇ। ਪਾਣੀ ਬਾਹਰ ਆਊਗਾ ਜੇ ਸੀਟੀਆਂ ਮਰਵਾਊਂਗੀ ਮੈਂ। ਜ਼ਿਆਦਾ ਥੋੜ੍ਹੇ ਪਾਣੀ 'ਚ ਫਿਰ ਠੀਕ ਨਹੀਂ ਆਉਂਦਾ, ਕਦੇ ਬਾਹਰ ਨੂੰ ਆਉਣ ਵਾਲਾ ਹੋਇਆ ਪਿਆ। ਜਦੋਂ ਢੱਕਣ ਡਾਤਾ ਫਿਰ ਤਾਂ ਜਮੀ ਬਾਹਰ ਉਬਲਣ ਲੱਗ ਜਾਂਦਾ, ਸੀਟੀ ਵੀ ਨਹੀਂ ਵੱਜਦੀ ਹੈਗੀ ਚੰਗੀ ਤਰ੍ਹਾਂ। ਬਸ ਇਸ ਤਰ੍ਹਾਂ ਹੀ ਰਿੰਨ ਲਾਂਗੇ। ਚੱਲ ਆਪਾਂ ਲਾਉਂਦੀ ਨਹੀਂ ਮੈਂ ਸੀਟੀ ਵੀ, ਇਹ ਢੱਕ ਕੇ ਰਿੰਨ ਲੈਂਦੇ ਆਂਗੇ। ਆਪਾਂ ਚੀਰ ਲੈਂਦੇ ਹਾਂ ਹੁਣ ਤੜਕਾ ਮੰਜੇ ਤੇ ਬੈਠ ਕੇ। ਸਮਾਨ ਆਪਾਂ ਚੱਕ ਦਿੰਦੇ ਹਾਂ ਸਾਰਾ ਸਿਲਾਈ ਵਾਲਾ। ਹੁਣ ਕੱਲ੍ਹ ਨੂੰ ਹੀ ਸਿਉਂਗੀ, ਹੁਣ ਤਾਂ ਫਿਰ ਧਾਰਾਂ ਚੋਂਦੇ ਚੋਂਦੇ 6 ਵੱਜ ਜਾਂਦੇ ਨੇ। ਦੋ ਧਾਰਾਂ ਹੁੰਦੀਆਂ ਨੇ, 5:30 ਲੱਗਦੀ ਹੁੰਦੀ ਹਾਂ ਮੈਂ, ਫਿਰ ਬਾਹਲਾ ਕੁ ਵੇਲਾ ਹੋ ਜਾਂਦਾ। ਚੱਕ ਤਾਂ ਆਪਾਂ ਸਾਰਾ ਸਮਾਨ, ਸਾਰੇ ਟਿੰਡ ਫੌੜੀ ਚੱਕ ਦਿੰਦੇ ਆ। ਮਸ਼ੀਨ ਦੇ ਉੱਪਰ ਧਰਤਾ ਸਾਰਾ ਕੁਛ। ਇੱਧਰ ਖਿੱਚ ਦੇਣਾ ਥੋੜ੍ਹੀ ਜਿਹੀ ਸਾਈਡ ਤੇ ਨੂੰ, ਪਲੱਗ ਕੱਢ ਦਈਏ ਇਹਦਾ।
ਅੱਧਾ ਘੰਟਾ ਲਾਈਟ ਗਈ ਰਹੀ, ਅੱਧੇ ਘੰਟੇ 'ਚ ਤਾਂ ਮੈਂ ਗਲਾ ਜਿਹਾ ਤਾਂ ਤਿਆਰ ਕਰ ਹੀ ਦਿੰਦੀ ਨਹੀਂ। ਗੋਹਾ ਗੋਹਾ ਸਿੱਟਣ ਲੱਗ ਗਈ ਲਾਈਟ ਗਈ ਤੋਂ। ਚੱਲ ਹੁਣ ਮਸ਼ੀਨ ਚੱਕ ਹੀ ਦਿੰਦੇ ਹੈਗੇ। ਤੜਕਾ ਚੀਰਨ ਨੂੰ ਚੀਰੂੰਗੀ ਪਹਿਲਾਂ ਲਸਣ ਗੰਢਾ ਤੇ ਮਸਾਲਾ ਕੁੱਟ ਕੇ ਸਬਜ਼ੀ ਬਣਾਵਾਂਗੇ ਆਪਾਂ ਛੋਲਿਆਂ ਦੀ, ਤੇ ਵਿੱਚ ਆਲੂ ਪਾ ਲਾਂਗੇ ਦੋ ਕੁ। ਆਲੂ ਲੈ ਚੱਕ ਕੇ ਲਿਆਉਣੇ ਭੁੱਲ ਗਈ। ਤੇ ਮਸਾਲਾ ਵੀ ਕੁੱਟਾਂਗੇ ਕੁੰਡੇ 'ਚ ਫਿਰ ਇਹਦਾ। ਤੇ ਵੈਸੇ ਤਾਂ ਸਬਜ਼ੀ ਬਣਾਉਣ ਨੂੰ ਟਾਈਮ ਨਹੀਂ ਲੱਗਦਾ ਹੁੰਦਾ ਹਨਾ, ਫਿਰ ਐਂ ਵੀ ਮਸਾਲਾ ਰਗੜ ਕੇ ਤਾਂ ਟਾਈਮ ਲੱਗ ਜੂ। ਹੁਣ ਮਸ਼ੀਨ ਤੇ ਬੈਠਦੀ ਹੀ ਨਹੀਂ ਹੈਗੀ, ਕੱਲ੍ਹ ਨੂੰ ਹੀ ਬਣਾਵਾਂਗੇ ਇਹਦਾ ਸੂਟ ਤਿਆਰ, ਕਰਨ ਵਾਲਾ ਰਹਿ ਗਿਆ। ਗੰਢਿਆਂ ਨੂੰ ਕਾਲੀ ਕਾਲੀ ਉੱਲੀ ਜਿਹੀ ਪਤਾ ਨਹੀਂ ਕੀ ਲੱਗ ਜਾਂਦੀ ਹੈ, ਇੱਕ ਛਿਲਕਾ ਲਾ ਕੇ ਧੋਣੇ ਪੈਂਦੇ ਨੇ। ਚਲੋ ਜੀ, ਆਪਾਂ ਚੀਰ ਲਈਏ ਤੜਕਾ, ਮਸਾਲਾ ਰਗੜਾਂਗੇ। ਬਸ ਮੋਟੇ ਮੋਟੇ ਜਿਹੇ ਚੀਰ ਲਾਂਗੇ ਆਪਾਂ ਗੰਢਾ, ਲਸਣ ਵੀ ਸਾਬਤ ਹੀ ਰੱਖ ਲਾਂਗੇ, ਕੱਟਦੇ ਨਹੀਂ ਹੈਗੇ। ਦਾਲ ਹੀ ਨਹੀਂ ਹੈਗੀ ਹੁਣ ਤਾਂ ਕੋਈ ਵੀ, ਕੱਦੂ ਤੋਰੀਆਂ ਵੀ ਲੱਗਣੋਂ ਹਟ ਗਈਆਂ ਖੇਤਾਂ 'ਚ। ਇੱਕ ਦਿਨ ਤਾਂ ਮਿਲ ਗਈਆਂ ਸੀ, ਕੱਲ੍ਹ ਪਰਸੋਂ ਕਰੀਆਂ ਸੀਗੀਆਂ, ਰਾਤ ਅਸੀਂ ਅੰਬਰਦੀ ਬਣਾ ਲਈ ਸੀ, ਫਿਰ ਪਰਸੋਂ ਤੋਰੀਆਂ ਬਣਾਈਆਂ ਸੀ, ਚਾਰ ਕੁ ਤੋਰੀਆਂ ਲਿਆਈਆਂ ਸੀ ਖੇਤੋਂ। ਕੱਦੂ ਤਾਂ ਜਮੀ ਨਹੀਂ ਲੱਗਦਾ ਹੁਣ ਕੋਈ। ਇੱਥੇ ਬਹਿ ਕੇ ਪੀਣ ਲੱਗੇ ਚਾਹ। ਹੈਂ?
ਲਾਲੀ ਕੇ ਬਾਅਦ।
ਲਾਲੀ ਇੱਕ ਵਾਰ ਇੱਥੇ ਨਹੀਂ ਸੋਹਣੀ ਛਾਂ ਸੀ ਦੇਖ।
ਫਿਰ ਉਧਰ ਭੱਗ ਕੇ ਪੱਟਦੀ ਪੱਟਦੀ ਇੱਧਰ ਉੱਧਰ ਤੁਰ ਲਾ।
ਅੱਛਾ, ਕਿ ਇੱਧਰ ਸ਼ਾਮ ਮੁੜ ਗਈ ਦੇਖਦੀ, ਹੁਣ ਇੱਧਰ ਮੁੜ ਗਈ। 11 ਕੁ ਵਜੇ ਵਾਲੀ ਸੋਹਣੀ ਸ਼ਾਮ ਦੀ ਵੀ। ਭਾਂਡੇ ਪਏ ਆ ਮੇਰੇ ਹਜੇ ਚਾਹ ਵਾਲੇ ਵੀ ਮਾਂਜਣ ਵਾਲੇ, ਤੇ ਪਹਿਲਾਂ ਵਾਲੇ ਵੀ ਪਏ ਸੀ ਆਪਣੇ। ਮੈਂ ਕਿਹਾ ਚੱਲ ਉਹਨਾਂ ਨੂੰ ਜੱਗ 'ਚ ਚਾਹ ਫੜਾਈ ਹੈਗੀ, ਉਹਨਾਂ ਨੂੰ ਹੁਣ ਭਾਂਡੇ ਆਈ ਜਾਣਗੇ, ਸਾਰੇ ਇਕੱਠੇ ਮਾਂਜ ਦੂੰਗੀ। ਚਲੋ ਜੀ, ਗੰਢੇ ਧੋ ਲਈਏ ਆਪਾਂ।
ਉਧਰ।
ਲੋ ਜੀ, ਟਾਈਮ 5:45 ਦਾ ਹੋ ਗਿਆ, ਆਪਾਂ ਬਣਾਉਣੇ ਹੁਣ ਸਬਜ਼ੀ। ਤੜਕਾ ਆਪਾਂ ਪਾ ਲਿਆ ਕੇਨੀ ਚ ਫਿਰ, ਤੇ ਮੈਂ ਕੱਢ ਲਈਆਂ ਧਾਰਾਂ, ਬਸ ਆਪਣੀ ਹੁਣ ਸਬਜ਼ੀ ਰਹਿ ਗਈ ਬਣਾਉਣ ਵਾਲੀ। ਧਾਰਾਂ ਆਪਾਂ ਚੋ ਲਈਆਂ। ਪਹਿਲਾਂ ਮੈਂ ਤੜਕਾ ਲਾਉਣ ਲੱਗਦੀ ਸੀਗੀ ਤੇ 4:45 ਵਜੇ ਫਿਰ ਕੋਈ ਆਪਣੇ ਆ ਗਈ ਸੀਗੀ ਕੋਈ ਗੁਆਂਢਣ, ਫਿਰ ਬਸ ਹਰਮਨ ਕੋਲ ਕਢਾਈ ਵਾਸਤੇ ਸੂਟ ਦੇਖਣ ਆਈ ਸੀ, ਕਢਾਈ ਕਰਾਉਣ ਵਾਸਤੇ। ਤੇ ਫਿਰ ਆਪਾਂ ਬਸ 20 ਕੁ ਮਿੰਟ ਉਹਦੇ ਕੋਲੇ ਬੈਠੇ ਰਹੇ, ਇੰਨੇ ਧਾਰਾਂ ਦਾ ਟਾਈਮ ਹੋ ਗਿਆ। 10 ਕੁ ਮਿੰਟ ਆਪਾਂ ਧਾਰਾਂ ਹੀ ਪਹਿਲਾਂ ਕੱਢ ਲਈਆਂ। ਹਰਮਨ ਦੇ ਡੈਡੀ ਨੇ ਖੇਤ ਜਾਣਾ ਸੀ, ਫਿਰ ਮੈਨੂੰ ਕੱਟੇ ਕੁੱਟੇ ਬੰਨਣੇ ਔਖੇ ਹੋ ਜਾਂਦੇ ਮਗਰੋਂ। ਉਹ ਕਹਿੰਦਾ ਚੱਲ ਕੱਢ ਲੈ, ਵੀ ਹੁਣ ਤਾਂ ਕੱਟੇ ਬਣਾ ਦੂੰਗਾ। ਤੇ ਧਾਰਾਂ ਚੋ ਕੇ ਹੁਣ ਫਿਰ ਉੱਥੇ ਗੈਸ ਬੰਦ ਕਰਤਾ ਸੀ ਫਿਰ ਮੈਂ ਲਿਆਈ ਤੋਂ। ਧਾਰਾਂ ਕੱਢ ਕੇ ਹੁਣ ਆਪਾਂ ਲਾਉਣੇ ਆਂਗੇ ਤੜਕਾ। ਤੇ ਮੈਂ ਇਹ ਗ੍ਰਾਈਂਡਰ ਦੇ ਚ ਮਸਾਲਾ ਕੁੱਟ ਲਿਆ, ਜਮਾ ਬਰੀਕ ਨਹੀਂ ਕਰਦਾ ਇਹ, ਕੁੰਡੇ ਵਾਲਾ ਕੰਮ ਤਾਂ ਨਹੀਂ ਹੈਗਾ, ਥੋੜਾ ਜਿਹਾ ਮੋਟਾ ਰਹਿ ਜਾਂਦਾ ਗਾ। ਚਲੋ ਵੈਸੇ ਵਧੀਆ ਹੋ ਜਾਂਦਾ ਗਾ। ਭੁੰਨ ਲਾਂਗੇ ਆਪਾਂ, ਸੰਘਣੀ ਤਰੀ ਬਣ ਜੂਗੀ ਛੋਲਿਆਂ ਦੀ ਦਾਲ ਦੀ।
ਮੈਂ ਡੈਡੀ ਸਕੂਟਰੀ ਕਿੱਥੇ ਲੈ ਕੇ ਗਿਆ?
ਖੇਤ ਗਿਆ ਰੋਹੀ ਵਾਲਾ। ਆਪਣਾ ਨਾ ਗੈਸ ਵੀ ਖਤਮ ਹੋਣ ਵਾਲਾ ਗਾ, ਬਹੁਤ ਟਾਈਮ ਹੋ ਗਿਆ ਭਰਾਏ ਨੂੰ, ਜਿਹੜੇ ਹਿਸਾਬ ਨਾਲ ਚੱਲਦਾ ਗਾ ਐਤਕੀ ਸਾਰਾ ਕੰਮ ਹੀ ਗੈਸ ਤੇ ਹੈ। ਬਸ ਮੈਨੂੰ ਐਂ ਦੇਖਦੀ ਰਹਿੰਦੀ ਆ ਵੀ ਕਿਤੇ ਰੋਟੀ ਬਣਾਉਣ ਵੇਲੇ ਤਵੇ ਨਾਲ ਦੀਂਦਾ ਜਾਂ ਨਹੀਂ ਹੁੰਦਾ, ਮੈਨੂੰ ਐਂ ਲੱਗੂ ਕਿਤੇ ਖਤਮ ਤਾਂ ਨਹੀਂ ਹੋ ਗਿਆ। ਚਲੋ ਜੀ, ਮਸਾਲਾ ਭੁੰਨ ਕੇ ਆਪਾਂ ਪਾ ਲਾਂਗੇ ਲੂਣ ਮਿਰਚ ਮਸਾਲਾ ਪਾ ਕੇ ਰੱਖ ਲਈਏ। ਇਹ ਆਲੂ ਪਾਏ ਪਏ ਨੇ ਆਪਾਂ ਪਾਣੀ 'ਚ। ਅੱਜ ਮੈਂ ਛੋਲੇ ਨਹੀਂ ਪੀਸੇ ਹੈਗੇ ਅੱਧੇ। ਜੋਤ, ਇਹ 'ਚ ਥੋੜੇ ਛੋਲੇ ਗ੍ਰਾਈਂਡ ਕਰਦੇ ਪੁੱਤ, ਮੈਨੂੰ ਇਹ ਔਖਾ ਵਾਲਾ ਚਲਾਉਣਾ।
ਕੱਲ
ਇਹ 'ਚ ਮੈਂ ਤਾਂ ਡੈਡੀ ਤੋਂ ਕਰਾਇਆ ਸੀ ਮਸਾਲਾ ਵੀ।
ਨਾ ਮੈਂ ਇੱਥੇ ਹੀ ਕਰੂੰਗਾ ਸਾਰੇ।
ਨਾ ਅੱਧੇ, ਚਾਰ ਕੁ ਮੁੱਠੀਆਂ ਪਾ ਲਾ ਬਸ, ਫਿਰ ਸੰਘਣੀ ਜੀ ਤਰੀ ਹੋ ਜੂਗੀ। ਬਸ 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 ਕਰੀ ਪੁੱਤ ਬਣ ਕੇ ਉਧਰ ਲੈ ਜਾ ਬਾਹਰ ਬਰਾਂਡੇ 'ਚ।
ਚਾਰ ਹੋ ਗਈਆਂ। ਪੈਂਦੀ ਨਹੀਂ ਇਹਨੂੰ ਬ੍ਰੇਕ।
ਮੈਨੂੰ ਇਹਦੇ ਦਾਬ ਜੀ ਨਹੀਂ ਆਉਂਦੀ, ਹੱਥ ਨਾਲ ਜ਼ੋਰ ਜਿਹਾ ਵਾਲਾ ਲਵਾਉਂਦਾ ਗਾ। ਮੈਂ ਤਾਂ ਉਹ ਤੋਂ ਕਰਾਇਆ ਸੀ ਤੇਰੇ ਪਿਓ ਤੋਂ ਮਸਾਲਾ ਵੀ, ਉਹ ਵਿਹਲਾ ਬੈਠਾ ਸੀ, ਉਹ ਮੈਂ ਕਰ ਰਿਹਾ ਕੰਮ ਥੋੜਾ ਜਿਹਾ, ਇਹਨੂੰ ਦੱਬ ਕੇ ਜੇ ਮਸਾਲਾ ਰਗੜ ਦੇ। ਕੁੰਡਾ ਆਪਣੇ ਹੈਗਾ ਲੱਗਿਆ ਹੋਇਆ ਸੀਗਾ, ਤੇ ਕੱਲ ਹਾਂ ਮੈਂ ਇਹਨਾਂ ਨੂੰ ਕਹਿਤਾ, ਕਹਿੰਦੇ ਭਾਂਡਾ ਜਿਉਂ ਬੀਜਣ ਨੂੰ ਆਪਾਂ ਬੀਜ ਤੇ ਉਹ ਚ ਜਿਉਂ ਬਾਹਲਾ ਖਰਾਬ ਜਿਹਾ ਹੋਇਆ ਹੋਇਆ ਕੁੰਡਾ ਸੀ ਆਪਣਾ, ਤੇ ਮੈਂ ਨਵਾਂ ਲੈ ਕੇ ਰੱਖ ਰੱਖਿਆ ਗਾ ਕੁੰਡਾ, ਤੇ ਹੁਣ ਆਪਾਂ ਉਹਨੂੰ ਲਾ ਲਾਂਗੇ, ਮਿੱਟੀ ਪਾ ਕੇ ਰੱਖਾਂਗੇ ਉਹਦੇ ਵਿੱਚ, ਜਾਂ ਫਿਰ ਕਹਿੰਦੇ ਹੁੰਦੇ ਨੇ ਵੀ ਸਰੋਂ ਦਾ ਤੇਲ ਫੇਰ ਲੈ ਹਨਾ, ਵੀ ਫੇਰ ਲੱਗ ਜਾਂਦਾ ਕੁੰਡਾ ਨਵਾਂ ਗਾ। ਤੇ ਆਪਾਂ ਉਹ ਨਵਾਂ ਕੁੰਡਾ ਲਾਵਾਂਗੇ ਹੁਣ। ਲੈ ਤਾਂ ਲਿਆ ਸੀਗਾ ਮੈਂ ਇਹਦੇ ਵੇਲੇ, ਜਦੋਂ ਆਪਣੇ ਹਾੜੀ ਵੇਲੇ ਆਪਣੇ ਹਨਾ ਜਿਹੜੇ ਘੁਮਿਆਰ ਨੇ ਜਿਹਦੇ ਆਪਾਂ ਭਾਂਡੇ ਲਿਆਉਂਦੇ ਆ, ਹਾੜੀ ਵੇਲੇ ਕਣਕ ਲੈ ਕੇ ਜਾਂਦੇ ਆ, ਉਹਨਾਂ ਤੋਂ ਕੋਈ ਭਾਂਡਾ ਲੈਂਦੇ ਹੁੰਦੇ ਆ। ਮੈਂ ਕੁੰਡਾ ਲੈ ਲਿਆ ਸੀ ਫਿਰ ਐਤਕੀ, ਮੈਂ ਕਿਹਾ ਚੱਲ ਜਿਹੜਾ ਭਾਂਡਾ ਨਹੀਂ ਹੈਗਾ ਉਹ ਲੈ ਲੈਂਦੇ ਆਪਾਂ। ਕੁੰਡਾ ਲਿਆ ਸੀਗਾ ਮੈਂ, ਉਵੇਂ ਪਿਆ, ਉਹ ਲਾਇਆ ਨਹੀਂ ਹਜੇ। ਹੁਣ ਬਸ ਮਜਬੂਰੀ ਚ ਲਾਉਣਾ ਹੀ ਪਊਗਾ। ਚੱਲ ਉਹ ਖਰਾਬ ਜਿਹਾ ਸੀਗਾ ਵਾਲਾ ਕੁੰਡਾ ਆਪਣਾ, ਸੜਿਆ ਜਿਹਾ ਪਿਆ ਸੀ।
ਜੇ ਉਹ ਬੀਜਣ ਨੂੰ ਦੇਤਾ ਇਹਨਾਂ ਨੂੰ, ਮੈਂ ਕਿਹਾ ਬੀਜ ਲਓ ਚੱਕ ਕੇ। ਉਹਨਾਂ ਨੂੰ ਇੱਕ ਦਿਨ ਕਦੇ ਵਿੱਚ ਮਿੱਟੀ ਦਾ ਭਰ ਕੇ ਰੱਖੂੰਗੀ ਕੁੰਡੇ, ਤਾਂ ਕਰਕੇ ਕਿ ਮਸਾਲਾ ਬਣ ਕੁੱਟਿਆ ਜੀ। ਵੈਸੇ ਤਾਂ ਵਧੀਆ ਹੋ ਗਿਆ ਬਰੀਕ, ਕੁੰਡੇ 'ਚ ਮੈਨੂੰ ਵਧੀਆ ਲੱਗਦਾ ਗਾ।
ਪਾਣੀ ਪਾ ਕੇ ਤਾਂ ਪਿਸਲੀ ਨਹੀਂ ਹੈ।
ਹੈਂ?
ਮੈਂ ਕਿਹਾ ਪਾਣੀ ਪਾ।
ਆਹ ਪਾਣੀ ਪਾ ਲੈ, ਲੈ। ਆਹ ਛੋਲੇ ਵਾਲਾ ਪਾਣੀ ਪਿਆ। ਆਹ ਕੀ ਪਿਆ ਇਹਦੇ ਵਿੱਚ?
ਹੂੰ।
ਵਧੀਆ ਹੋ ਗਿਆ। ਤੇ ਆਪਾਂ ਛੋਲੇ ਉਬਾਲੇ ਸੀ ਉਹ ਪਾਣੀ ਹੈਗਾ, ਵਿੱਚ ਹੀ ਪਾ ਲਾਂਗੇ ਇਹਨੂੰ। ਵਧੀਆ ਫਿਰ ਜਿਹੜੀ ਨਾ ਤਾਕਤ ਹੁੰਦੀ ਉਹ ਇਸੇ ਪਾਣੀ 'ਚ ਹੁੰਦੀ, ਆਪਾਂ ਛੋਲੇ ਉਬਾਲਦੇ ਹਾਂ ਜਦੋਂ। ਚਲੋ ਜੀ, ਤੜਕਾ ਆਪਾਂ ਲਾਤਾ, ਮਸਾਲੇ ਨੂੰ ਥੋੜਾ ਜਿਹਾ ਰਿੱਝ ਜਾਣ ਦੇ। ਫਿਰ ਆਪਾਂ ਪਾਵਾਂਗੇ ਜੀ ਛੋਲੇ ਤੇ ਆਲੂ। ਕੁਛ ਜੋ ਛੋਲੇ ਗ੍ਰਾਈਂਡ ਕਰੀ ਜਾਂਦਾ ਗਾ, ਉਹ ਪਾ ਦਾਂਗੇ, ਸੰਘਣੀ ਸਬਜ਼ੀ ਬਣ ਜੂਗੀ। ਲਵਾਉਂਦਾ ਨਾ ਤਾਂ ਮੈਂ ਤਾਂ ਇਹਦਾ ਕੋਈ ਸੌਦਾ ਵਧੀਆ ਨਹੀਂ ਲੱਗਦਾ।
ਉਹ ਨਹੀਂ ਸੀ।
ਹੈਂ?
ਆਹ ਮੇਰੇ ਕੋਲ ਆ।
ਪੀਸੇ ਜਾਂਦੇ ਨੇ ਵਧੀਆ।
ਦੇਖ ਲੈ।
ਜਿਹੜੀ ਹੈਂਡੀ ਜੀ ਸੀ ਆਪਣੇ, ਉਹ ਵਧੀਆ ਕਾਮਯਾਬ ਸੀ ਚੀਜ਼। ਹੈਂ? ਚੱਲ ਬਸ ਮੋਟੇ ਮੋਟੇ ਰਹਿ ਗਏ, ਪਾ ਦਾਂਗੇ ਵਿੱਚ, ਤਰੀ ਜੀ ਵਧੀਆ ਹੋ ਜੂਗੀ। ਬਸ। ਇਸ ਤੋਂ ਬਾਅਦ ਜੀ ਇੱਥੇ ਆਪਾਂ ਕਲਿੱਪ ਲਈ ਸੀਗੀ, ਇਹ ਮੈਂ ਦੁੱਧ ਗਰਮ ਕਰ ਰਹੀ ਸੀ ਪੀਣ ਵਾਲਾ, ਤੇ ਰੋਟੀ ਪਾਣੀ ਦਾ ਆਪਣਾ ਸਾਰਾ ਨਿਬੜ ਗਿਆ ਸੀ ਤੇ ਰੋਟੀ ਵੀ ਆਪਾਂ ਖਾ ਲਈ ਸੀ ਸਾਰਿਆਂ ਨੇ। ਤੇ ਬਸ ਇਸ ਤੋਂ ਬਾਅਦ ਆਪਣਾ ਪੀਣ ਵਾਲਾ ਦੁੱਧ ਗਰਮ ਕਰਨ ਵਾਲਾ ਰਹਿ ਗਿਆ ਸੀ। ਭਾਂਡੇ ਵੀ ਮੈਂ ਪਹਿਲਾਂ ਮਾਂਜਤੇ ਸੀਗੇ ਸਾਰੇ ਰੋਟੀ ਵਾਲੇ। ਤੇ ਫਿਰ ਐਂ ਹੁੰਦਾ ਨਾ ਵੀ ਗਰਮ ਜਿਹਾ ਰਹਿੰਦਾ ਗਾ ਦੁੱਧ, ਜ਼ਿਆਦਾ ਠੰਡਾ ਨਹੀਂ ਹੁੰਦਾ ਫਿਰ ਜਲਦੀ। ਤੇ ਵੈਸੇ ਤਾਂ ਆਪਣੇ ਸਾਰਾ ਠੰਡਾ ਹੀ ਦੁੱਧ ਹੀ ਪੀਂਦੇ ਹੈਗੇ ਸਾਰੇ ਜਾਣੇ ਰਾਤ ਨੂੰ, ਮੈਂ ਹੀ ਗਰਮ ਪੀਂਦੀ ਹੈਗੀ ਇਕੱਲਾ, ਠੰਡਾ ਹੋਏ ਤੋਂ ਪੀਂਦੇ ਨੇ। ਤੇ ਹਰਮਨ ਭਾਵੇਂ ਕਦੇ ਕਦੇ ਪੀ ਲੇ ਗਰਮ ਮੇਰੇ ਨਾਲ, ਪਰ ਉਹ ਵੀ ਠੰਡਾ ਹੀ ਪੀਂਦੀ ਹੈਗੀ। ਤੇ ਜਦੋਂ ਤਾਂ ਮੈਂ ਸਵੇਰੇ ਦਿੰਦੀ ਹੈਗੀ ਸੁੱਤੀ ਉੱਠ ਕੇ ਦੁੱਧ, ਜਦੋਂ ਚਾਹ ਬਣਾਉਣੀ ਹੈ ਮੈਂ ਉਦੋਂ ਬਚਿਆ ਪਿਆ ਹੁੰਦਾ ਗਾ ਠੰਡਾ, ਉਹ ਹਰ ਰੋਜ਼ ਠੰਡਾ ਹੀ ਪੀਂਦਾ ਹੈਗਾ। ਤੇ ਆਪਾਂ ਦੁੱਧ ਗਰਮ ਕਰ ਲਿਆ ਸੀਗਾ ਇੱਥੇ। ਬਾਕੀ ਆਪਣਾ ਸਾਰਾ ਭਾਂਡਾ ਠੀਕਰ ਆਪਾਂ ਪਹਿਲਾਂ ਮਾਂਜਤਾ ਸੀ। ਤੇ ਇਸ ਤੋਂ ਬਾਅਦ ਮੈਂ ਕਰਤੀ ਸੀਗੀ ਸਾਰੀ ਗੈਸ ਵਗੈਰਾ ਸਾਫ਼, ਸੈਲਫ। ਇਹ ਮੈਂ ਹਰ ਰੋਜ਼ ਕਰਕੇ ਹੀ ਪੈਂਦੀ ਹਾਂ ਜੀ, ਇਹ ਨਹੀਂ ਹੈਗਾ ਵੀ ਆਪਾਂ ਹੈ ਨਾ ਵੀਡੀਓ ਬਣਾਉਣ ਦੇ ਚੱਕਰ 'ਚ ਹੀ ਇਹ ਸਭ ਕੁਛ।
ਨਹੀਂ ਜੀ, ਪਰ ਮੈਂ ਇਹ ਵੀ ਸੈਲਫ ਜਾਂ ਗੈਸ ਹਰ ਰੋਜ਼ ਸਾਫ਼ ਕਰਕੇ ਹੀ ਸੌਂਦੀ ਹਾਂ ਮੈਂ। ਮੈਨੂੰ ਆਦਤ ਹੀ ਹੈ, ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਇਹ ਨਾ ਵੀ ਗੈਸ ਆਪਾਂ ਲਿਬੜਿਆ ਛੱਡ ਦਈਏ, ਖਾਣਾ ਬਣਾ ਕੇ ਆਪਾਂ ਖਾ ਲਈਏ ਅਤੇ ਉਹ ਵੀ ਹੈ ਨਾ ਆਪਣੀ ਇੱਕ ਚੀਜ਼ ਹੈਗੀ, ਆਪਾਂ ਨਾ ਖਾਣਾ ਬਣਾਉਂਦੇ ਹਾਂ, ਉਹ 'ਤੇ ਕੰਮ ਦਿੰਦਾ ਹੈਗਾ ਆਪਾਂ ਨੂੰ ਅਤੇ ਉਹਦੀ ਵੀ ਸਫਾਈ ਰੱਖਣੀ ਜ਼ਰੂਰੀ ਆ। ਪਰ ਮੈਂ ਰਾਤ ਨੂੰ ਹਰ ਰੋਜ਼ ਸਫਾਈ ਕਰਕੇ ਪੈਂਦੀ ਹਾਂ ਗੈਸ ਦੀ ਅਤੇ ਸੈਲਫ ਦੀ ਅਤੇ ਕੱਪੜਾ ਮਾਰ ਕੇ, ਅਤੇ ਆਪ ਨੂੰ ਹੀ ਵਧੀਆ ਲੱਗਦਾ ਹੈ ਨਾ ਸਵੇਰੇ ਜਦੋਂ ਆਪਾਂ ਉੱਠਦੇ ਆਂਗੇ ਅਤੇ ਚਾਹ ਬਣਾਉਂਦੇ ਹਾਂ, ਰਸੋਈ ਸੋਹਣੀ ਸੋਹਣੀ ਵਧੀਆ ਵਧੀਆ ਲੱਗਦੀ ਹੈਗੀ ਸਾਫ਼ ਸਾਫ਼। ਅਤੇ ਉਸੇ ਆਪਾਂ ਕੂੜੇ ਕਰਕਟ ਜੇ 'ਤੇ ਚਾਹ ਬਣਾਈਏ ਸਵੇਰੇ, ਚੰਗੀ ਨਹੀਂ ਲੱਗਦੀ ਹੈਗੀ। ਅਤੇ ਆਪਣੇ ਘਰ 'ਚ ਵੀ ਵਾਧਾ ਹੁੰਦਾ ਗਾ ਜਦੋਂ ਆਪਾਂ ਇਸ ਤਰ੍ਹਾਂ ਹੈ ਨਾ ਰਾਤ ਨੂੰ ਰਸੋਈ ਦੀ ਸਫਾਈ ਕਰਕੇ ਪੈਂਦੇ ਹੈਗੇ। ਅਤੇ ਇੱਕ ਵੀ ਕਦੇ ਵੀ ਆਪਾਂ ਜੂਠਾ ਭਾਂਡਾ ਨਹੀਂ ਛੱਡਿਆ। ਅਤੇ ਭਾਵੇਂ ਮੈਂ ਤੰਗ ਹੋਵਾਂ, ਭਾਵੇਂ ਕਿੰਨੀ ਕੁ ਤੋਂ ਆਈ ਹੋਵਾਂ ਆਪਾਂ ਹੈ ਨਾ, ਪਾਸੇ ਤੋਂ ਆਏ ਹੋਈਏ, ਥੱਕੇ ਹੋਈਏ, ਪਰ ਮੈਂ ਭਾਂਡਾ ਨਹੀਂ ਛੱਡਦੀ ਹੁੰਦੀ ਹੈਗੀ ਕੋਈ ਵੀ, ਭਾਵੇਂ ਬਿਮਾਰ ਹੋਵਾਂ ਤਾਂ ਹੀ ਮੈਂ ਹੱਥ ਨਹੀਂ ਮਾਰਨਾ ਭਾਂਡਿਆਂ 'ਚ। ਅਤੇ ਜੇ ਆਪਾਂ ਤੋਂ ਕਈ ਵਾਰ ਨਾ ਹੋਵੇ ਨਾ ਕੰਮ ਧੰਦਾ, ਆਪਾਂ ਬਿਮਾਰ ਹੋਈਏ ਅਤੇ ਫਿਰ ਵੀ ਆਪਾਂ ਜ਼ਰੂਰ, ਅਤੇ ਭਾਵੇਂ ਆਪਾਂ ਬੱਚਿਆਂ ਤੋਂ ਕਰਵਾਈਏ, ਪਰ ਆਪਾਂ ਭਾਂਡੇ ਨਹੀਂ ਕਦੇ ਵੀ ਜੂਠੇ ਛੱਡੇ ਹੈਗੇ। ਅਤੇ ਚਲੋ ਜੀ, ਇਸ ਤੋਂ ਬਾਅਦ ਮੈਂ ਬਸ ਆਪਣਾ ਚਾਹ ਵਾਲਾ, ਸੋਰੀ, ਦੁੱਧ ਵਾਲਾ ਹੀ ਰਹਿ ਗਿਆ ਸੀਗਾ ਟੋਪੀਆ, ਮਾਂਜਣ ਵਾਲਾ ਵੀ ਮਾਂਜਤਾ ਆਪਾਂ ਅਤੇ ਆਪਣੇ ਸਾਰੇ ਕੰਮ ਨਿਬੜ ਗਏ ਜੀ ਰਸੋਈ ਦੇ। ਇਹ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰਤੀ ਅਤੇ ਸੈਲਫ ਇੱਧਰੋਂ ਪਾਣੀ ਡੁੱਲ ਜਾਂਦਾ ਗਾ। ਅਤੇ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਪਲੀਜ਼ ਫੁੱਲ ਵਾਚ ਕਰਿਆ ਕਰੋ ਜੀ ਵੀਡੀਓ ਨੂੰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ।